ਸੁਰਜੀਤ ਕੁਮਾਰ ਜਿਆਣੀ ਦੇ ਦਫ਼ਤਰ ਤੋਂ ਵੀ ਸਾਹਮਣੇ ਆਈ, ਜਿੱਥੇ ਉਹਨਾਂ ਨੇ ਤਸਵੀਰ ਲਾਈ ਹੋਈ ਹੈ ਪਾਰਟੀ ਦੇ ਸੀਨੀਅਰ ਆਗੂਆਂ ਦੀ, BJP ਦੀ, ਪ੍ਰਧਾਨ ਮੰਤਰੀ ਦੀ, ਕੇਂਦਰੀ ਗ੍ਰਹਿ ਮੰਤਰੀ ਦੀ। ਇਸ ਤੋਂ ਇਲਾਵਾ ਸਾਬਕਾ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤਸਵੀਰ ਵੀ ਨਾਲ ਹੀ ਲਗਾਈ ਗਈ ਹੈ। ਤੇ ਇਸ ਬਾਰੇ ਸੁਰਜੀਤ ਕੁਮਾਰ ਜਿਆਣੀ ਦਾ ਬਿਆਨ ਵੀ ਸਾਹਮਣੇ ਆਇਆ ਤੇ ਉਹਨੇ ਕਿਹਾ ਕਿ ਅਸੀਂ ਬਾਦਲ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਹਾਂ ਤੇ ਉਹ ਸਾਡੇ ਦਿਲਾਂ ਦੇ ਵਿੱਚ ਵਸਦੇ ਨੇ। ਤੇ ਸੁਰਜੀਤ ਕੁਮਾਰ ਜਿਆਣੀ ਵੀ ਆਪਣੀ ਗੱਲ ਖੁੱਲ੍ਹ ਕੇ ਰੱਖਦੇ ਨੇ, ਹਰੇਕ ਮਸਲੇ ਦੇ ਉੱਤੇ ਆਪਣੇ ਵਿਚਾਰ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਰੱਖੇ ਜਾਂਦੇ ਨੇ, ਭਾਵੇਂ ਉਹਨਾਂ ਦੇ ਵਿਚਾਰਾਂ ਦੇ ਨਾਲ ਪਾਰਟੀ ਸਹਿਮਤ ਹੋਵੇ ਜਾਂ ਨਾ ਹੋਵੇ, ਪਰ ਜੋ ਚੀਜ਼ ਉਹ ਸਮਝਦੇ ਨੇ, ਜੋ ਮੰਨਦੇ ਨੇ ਪੰਜਾਬ ਦੇ ਲਿਹਾਜ਼ ਨਾਲ, ਉਸ ਬਾਰੇ ਖੁੱਲ੍ਹ ਕੇ ਸੁਰਜੀਤ ਕੁਮਾਰ ਜਿਆਣੀ ਦੇ ਵੱਲੋਂ ਹਮੇਸ਼ਾ ਆਪਣੀ ਗੱਲ ਰੱਖੀ ਜਾਂਦੀ ਹੈ। ਤੇ ਇਸ ਵੇਲੇ ਸਾਡੇ ਨਾਲ ਸੁਰਜੀਤ ਕੁਮਾਰ ਜਿਆਣੀ ਜੀ ਲਾਈਵ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਆਣੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਲਿਵਿੰਗ ਇੰਡੀਆ ਨਿਊਜ਼ ਤੇ। ਸਭ ਤੋਂ ਪਹਿਲਾਂ ਤਾਂ ਇੱਕ ਚਰਚਾ ਜਿਹੜੀ ਚੱਲ ਰਹੀ ਹੈ ਮੁੜ ਤੋਂ ਅਕਾਲੀ BJP ਗੱਠਜੋੜ ਨੂੰ ਲੈ ਕੇ, ਤੁਹਾਡੇ ਦਫ਼ਤਰ ਦੀ ਬੜੀ ਦਿਲਚਸਪ ਤਸਵੀਰ ਜਿਹੜੀ ਸਾਹਮਣੇ ਆਈ ਹੈ, ਬਾਦਲ ਸਾਹਿਬ ਦੀ ਤਸਵੀਰ ਤੁਸੀਂ ਲਾਈ ਹੋਈ ਹੈ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਉਹਨਾਂ ਦੇ ਨਾਲ, ਤੇ ਇਸ ਚਰਚਾ ਦੇ ਵਿਚਾਲੇ ਇਹ ਤਸਵੀਰ ਵੀ ਹੁਣ ਇੱਕ ਹੋਰ ਚਰਚਾ ਦਾ ਵਿਸ਼ਾ ਬਣ ਗਈ ਹੈ। ਤੁਹਾਡੀ ਕੀ ਰਾਏ ਹੈ ਜੋ ਇਹ ਚਰਚਾ ਇਸ ਵੇਲੇ ਚੱਲ ਰਹੀ ਹੈ ਇਸ ਗੱਠਜੋੜ ਦੇ ਮਸਲੇ ਦੇ ਉੱਤੇ?
ਨਹੀਂ, ਦੇਖੋ ਗੱਲ ਕੀ ਹੈ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਹਾਂਜੀ ਹਾਂਜੀ।
ਦੇਖੋ ਗੱਲ ਕੀ ਹੈ ਕਿ ਅਸੀਂ ਤਾਂ ਪਾਰਟੀ ਦੇ ਨਾਲ ਹੈ, ਜੋ ਪਾਰਟੀ ਦਾ ਡਿਸੀਜਨ ਹੈ ਪਰ ਪੰਜਾਬ ਦੇ ਆਮ ਆਵਾਮ ਜਿਹੜੇ ਲੋਕ ਨੇ, ਉਹ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਸਭ ਇਕੱਠੇ ਹੋਣ ਤਾਂ ਸਰਕਾਰ ਬਣੇ ਕਿਉਂਕਿ ਲੋਕ 10 ਸਾਲਾਂ ਤੋਂ ਤਰਾਹੀਮਾਮ ਤਰਾਹੀਮਾਮ ਕਰ ਰਹੇ ਨੇ। 10 ਸਾਲ ਹੋ ਗਏ ਕਾਂਗਰਸ ਦੀ ਸਰਕਾਰ ਸੀ, ਉਦੋਂ ਵੀ ਕੋਈ ਕੰਮ ਜਿਹੜਾ ਹੈ ਲੋਕਾਂ ਦਾ ਨਹੀਂ ਹੋਇਆ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦੇ ਬਾਅਦ ਵੀ ਲੋਕਾਂ ਦਾ ਕਿਸੇ ਤਰ੍ਹਾਂ ਦਾ ਕੰਮ, ਕੋਈ ਡਿਵੈਲਪਮੈਂਟ ਨਹੀਂ ਹੋਈ, ਔਰ ਪੰਜਾਬ 'ਚ ਲਾਅ ਐਂਡ ਆਰਡਰ ਨਹੀਂ, ਲੋਕ ਦੁਖੀ ਨੇ। ਲੋਕ ਪ੍ਰਾਰਥਨਾ ਕਰਦੇ ਆ, ਅਪੀਲ ਕਰਦੇ ਆ, ਲੋਕ ਕਹਿੰਦੇ ਆ ਵੀ ਇਹ ਇਕੱਠੇ ਹੋਣ ਤਾਂ ਪੰਜਾਬ ਬਚੇ, ਕਿਸਾਨ ਬਚੇ, ਮਜ਼ਦੂਰ ਬਚੇ। ਇਹ ਸਾਰੀ ਸੋਚ ਲੋਕਾਂ ਦੀ ਗੱਲ ਜਿਹੜੀ ਹੈ, ਉਹ ਮੈਂ ਗੱਲ ਕਹੀ ਵੀ ਲੋਕਾਂ ਦੀ ਭਾਵਨਾ ਹੈ। ਅਸੀਂ ਤਾਂ ਦੇਖੋ ਪਰਸਨਲ ਰਾਏ ਸਾਡੀ ਹੋ ਨਹੀਂ ਸਕਦੀ, ਅਸੀਂ ਤਾਂ ਪਾਰਟੀ ਦੇ ਨਾਲ ਬੰਨੇ ਹੋਏ ਹਾਂ। ਜੋ ਪਾਰਟੀ ਦਾ ਫੈਸਲਾ ਅਸੀਂ ਉਹ ਮੰਨਣਾ ਹੈ। ਅੱਜ ਤੱਕ ਸਾਨੂੰ ਪਾਰਟੀ ਦਾ ਆਹੀ ਆਦੇਸ਼ ਹੈ ਵੀ ਇਕੱਲੇ ਲੜਨਾ, 117 ਦੀ ਤਿਆਰੀ ਕਰੋ। ਅਸੀਂ 117 ਦੀ ਤਿਆਰੀ ਕਰ ਰਹੇ ਹਾਂ। ਉੱਤੇ ਜੋ ਸਾਨੂੰ ਆਰਡਰ ਆਉਂਦਾ, ਅਸੀਂ ਉਸ ਹਿਸਾਬ ਨਾਲ ਚੱਲਣਾ।
ਜਿਆਣੀ ਸਾਹਿਬ, ਤਸਵੀਰ ਜੋ ਬਾਦਲ ਸਾਹਿਬ ਦੀ ਤੁਸੀਂ ਲਾਈ ਹੋਈ ਹੈ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਉਹਨਾਂ ਦੇ ਨਾਲ, ਉਹਦੀ ਵੀ ਬੜੀ ਚਰਚਾ ਹੋ ਰਹੀ ਹੈ, ਉਹਦੇ ਬਾਰੇ ਦੱਸਿਓ। ਹਾਲਾਂਕਿ ਤੁਸੀਂ ਆਪਣੇ ਬਿਆਨ 'ਚ ਵੀ ਜ਼ਿਕਰ ਕੀਤਾ ਹੈ ਕਿ ਬੜੇ ਸਤਿਕਾਰਯੋਗ ਨੇ ਬਾਦਲ ਸਾਹਿਬ, ਉਹ ਤਸਵੀਰ ਬਾਰੇ ਵੀ ਦੱਸਿਓ ਕਿਉਂਕਿ ਚਰਚਾ ਬੜੀ ਉਹਨੂੰ ਵੀ ਲੈ ਕੇ ਹੋਣ ਲੱਗੀ ਹੈ।
ਦੇਖੋ, ਬਾਦਲ ਸਾਹਿਬ ਦੀ ਜਿਹੜੀ ਤਸਵੀਰ ਹੈ ਉਹ ਸਿਰਫ ਦੀਵਾਰ ਤੇ ਨਹੀਂ, ਸਾਡੇ ਦਿਲ ਦੇ ਵਿੱਚ ਵੀ ਹੈ। ਬਾਦਲ ਸਾਹਿਬ ਸਾਡੇ ਆਦਰਸ਼ ਨੇ ਔਰ ਬਾਦਲ ਸਾਹਿਬ ਦਾ ਰਿਸਪੈਕਟ ਮੈਂ ਇਕੱਲਾ ਨਹੀਂ, ਪੂਰਾ ਹਿੰਦੁਸਤਾਨ ਹਰੇਕ ਲੀਡਰ ਕਰਦਾ ਹੈ। ਬਾਦਲ ਸਾਹਿਬ ਦੀ ਜਿਹੜੀ ਸੋਚ ਸੀ, ਬਾਦਲ ਸਾਹਿਬ ਜਿਹੜਾ ਸਾਨੂੰ ਪਿਆਰ ਦਿੱਤਾ ਔਰ ਬਾਦਲ ਸਾਹਿਬ ਦੇ ਹੁੰਦੇ ਹੋਏ ਅਸੀਂ ਜੋ ਵਿਕਾਸ ਕੀਤਾ ਤਾਂ ਉਹ ਲੋਕ ਨਹੀਂ ਭੁੱਲ ਸਕਦੇ, ਅਸੀਂ ਵੀ ਨਹੀਂ ਭੁੱਲ ਸਕਦੇ। ਬਾਦਲ ਵਰਗਾ ਦੇਵਤਾ ਇਨਸਾਨ ਹੋ ਨਹੀਂ ਸਕਦਾ।
ਜਿਆਣੀ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਤੇ BJP ਨੇ ਪਿਛਲੇ ਸਮੇਂ 'ਚ ਹੁਣ ਜਿਹੜੀਆਂ ਵੱਖਰੇ ਹੋਣ ਤੋਂ ਬਾਅਦ ਚੋਣਾਂ ਲੜੀਆਂ ਨੇ, ਕੋਈ ਨਤੀਜੇ ਇੰਨੇ ਪੱਖ ਦੇ ਵਿੱਚ ਦੋਵਾਂ ਦੇ ਨਹੀਂ ਆਏ? BJP ਦਾ ਹਾਲਾਂਕਿ ਗ੍ਰਾਫ ਲੋਕ ਸਭਾ ਚੋਣਾਂ 'ਚ ਵਧਿਆ ਹੈ। ਤੁਹਾਨੂੰ ਲੱਗਦਾ ਹੈ ਕਿ ਵੱਖੋ-ਵੱਖ ਤੌਰ ਤੇ ਲੜ ਕੇ ਕਾਮਯਾਬ ਹੋ ਸਕਦੀਆਂ ਨੇ ਜਾਂ ਇਕੱਠੇ ਹੋ ਕੇ ਹੀ ਕਾਮਯਾਬੀ ਸਿਆਸੀ ਤੌਰ ਤੇ ਹਾਸਲ ਹੋ ਸਕਦੀ ਹੈ?
ਦੇਖੋ, ਹੁਣ ਲੋਕਾਂ ਦੀ ਤਾਂ ਭਾਵਨਾ, ਕਾਂਗਰਸ ਤੋਂ ਲੋਕਾਂ ਨੂੰ ਨਫ਼ਰਤ ਹੋ ਗਈ, ਆਮ ਆਦਮੀ ਪਾਰਟੀ ਤੋਂ ਵੀ ਹੋ ਗਈ। ਹੁਣ ਲੋਕ ਇਹ ਚਾਹੁੰਦੇ ਨੇ, ਲੋਕਾਂ ਦੀ ਇੱਛਾ ਹੈ, ਲੋਕਾਂ ਨੂੰ ਇਹ ਡਰ ਹੈ ਕਿ ਜੇ ਅਕਾਲੀ BJP ਇਕੱਲੇ ਲੜਨਗੇ ਤਾਂ ਉਹ ਲੋਕਾਂ ਨੂੰ ਡਰ ਹੈ ਸ਼ਾਇਦ ਨਾ ਬਣੇ। ਲੋਕਾਂ ਦੇ ਮਨ ਦਾ ਭਰਮ ਹੈ। ਲੋਕ ਤਾਂ ਪ੍ਰਾਰਥਨਾ ਅਪੀਲ ਕਰਦੇ ਵੀ ਇਹ ਦੋਨੋਂ ਇਕੱਠੇ ਹੋ ਜਾਣ, ਸਰਕਾਰ ਬਣ ਜੇ, ਪੰਜਾਬ ਬਚ ਜੇ। ਇਹ ਲੋਕਾਂ ਦੀ ਇੱਛਾ ਹੈ।
ਜੀ, ਪਰ ਜਿਆਣੀ ਸਾਹਿਬ, ਤੁਸੀਂ ਤਾਂ ਪਹਿਲਾਂ ਵੀ ਬਹੁਤ ਵਾਰੀ ਅਸੀਂ ਦੇਖਿਆ ਕਿ ਤੁਸੀਂ ਬੜੇ ਖੁੱਲ੍ਹ ਕੇ ਆਪਣਾ ਰਾਏ ਜਿਹੜੀ ਹੈ ਇਸ ਮਸਲੇ ਦੇ ਉੱਤੇ ਰੱਖਦੇ ਰਹੇ ਹੋ ਤੇ ਅੱਜ ਵੀ ਤੁਹਾਡੇ ਵਿਚਾਰ ਉਸੇ ਤਰ੍ਹਾਂ ਦੇ ਹੀ ਨੇ। ਅਸੀਂ ਪਿਛਲੇ ਦਿਨੀਂ ਦੇਖਿਆ ਜਾਖੜ ਸਾਹਿਬ ਦਾ ਵੀ ਕੁਝ ਇਸੇ ਤਰ੍ਹਾਂ ਦਾ ਬਿਆਨ ਸੀ।